ਸੰਦੇ ਵਾਲੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਮਸਤਵਾਨਾ ਸਾਹਿਬ ਵਿਖੇ ਜੜ ਬੈਠੀ ਸਾਧ ਸੰਗਤ ਜੀ ਸਭ ਤੋਂ ਪਹਿਲੋ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਅੱਜ ਅਸੀਂ ਬੰਦਗੀ ਦੇ ਰੰਗ ਦੇ ਵਿੱਚ ਰੰਗੇ ਹੋਈ ਰੂਹ ਸੰਤ ਬਾਬਾ ਅਤਰ ਸਿੰਘ ਜੀ ਉਹਨਾਂ ਦੀ ਯਾਦ ਦੇ ਵਿੱਚ ਇਕੱਠੇ ਹੋਏ ਆ ਪਤਾ ਹੈ ਸਾਧ ਸੰਗਤ ਜੀ ਅਸੀਂ ਉਹਨਾਂ ਨੂੰ ਕਿਉਂ ਯਾਦ ਕਰ ਰਹੇ ਹਾਂ ਕਿਉਂਕਿ ਅੱਜ ਅਸੀਂ ਜਿਸ ਪੋਜੀਸ਼ਨ ਦੇ ਵਿੱਚ ਆ ਸਾਨੂੰ ਇਸ ਪੋਜੀਸ਼ਨ ਦੇ ਵਿੱਚ ਪਹੁੰਚਾਉਣ ਦੇ ਲਈ ਸੰਤਾਂ ਦਾ ਬਹੁਤ ਵੱਡਾ ਯੋਗਦਾਨ ਹੈ 1849 ਦੇ ਵਿੱਚ ਅੰਗਰੇਜ਼ਾਂ ਨੇ ਪੰਜਾਬ ਨੂੰ ਹੜਪ ਲਿਆ ਖਾ ਲਿਆ ਮਰਦ ਕਰ ਲਿਆ ਪੰਜਾਬ ਨੂੰ ਅੰਗਰੇਜ਼ਾਂ ਨੇ ਤੇ ਕੌਮ ਉਦਾਸ ਹੋ ਗਈ ਸੁਭਾਵਕ ਹੀ ਹੈ 50 ਸਾਲ ਤੋਂ 60 ਸਾਲ ਤੋਂ ਬੰਦਾ ਇੱਕ ਘਰ ਚ ਰਹਿ ਰਿਹਾ ਤੁਸੀਂ ਉਹਦੇ ਪਰਿਵਾਰ ਸਹਿਤ ਉਹਨੂੰ ਬਾਹ ਫੜ ਕੇ ਘਰੋਂ ਸੜਕ ਤੇ ਬਿਠਾ ਦਿੰਨੇ ਹੋ ਤੇ ਉਹਦੇ ਚ ਉਦਾਸੀ ਤਾਂ ਆਉਂਦੀ ਹੈ ਅੰਗਰੇਜ਼ਾਂ ਨੇ ਕਈ ਸਿੱਖਾਂ ਨੂੰ ਪੈਨਸ਼ਨਾਂ ਦੇ ਕੇ ਘਰਾਂ ਨੂੰ ਤੋੜਤਾ ਕਈਆਂ ਨੂੰ ਜੇਲ੍ਹਾਂ ਚ ਬੰਦ ਕਰਤਾ ਤਿਆਂ ਨੂੰ ਕਾਲੇ ਪਾਣੀ ਭੇਜਤਾ ਬਾਅਦ ਦੇ ਵਿੱਚ ਜਿਨ੍ਹਾਂ ਨੂੰ ਪੈਨਸ਼ਨਾਂ ਦਿੱਤੀਆਂ ਉਹਨਾਂ ਦੀਆਂ ਪੈਨਸ਼ਨਾਂ ਹੌਲੀ-ਹੌਲੀ ਘਟਾ ਕੇ ਬੰਦ ਕਰਤੀਆਂ ਸਿੱਖ ਬੜੇ ਨਿਰਾਸ਼ ਹੋਏ ਔਰ ਨਿਰਾਸ਼ਾ ਦਾ ਆਲਮ ਇਸ ਕਦਰ ਫਸਰ ਗਿਆ ਕਿ ਜਿਹੜੇ ਗੈਰ ਸਿੱਖ ਸੀ ਉਹਨਾਂ ਨੇ ਸਿੱਖੀ ਤੋਂ ਮੂੰਹ ਮੋੜਨਾ ਜਿਹੜਾ ਸੀ ਸ਼ੁਰੂ ਕਰਤਾ ਇਹ ਵੀ ਕਿਹਾ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਿੱਖਾਂ ਦੀ ਗਿਣਤੀ ਜਿਹੜੀ ਆ ਬਹੁਤ ਜ਼ਿਆਦਾ ਸੀ ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋਇਆ ਤੇ ਸਿੱਖਾਂ ਦੀ ਗਿਣਤੀ ਜਿਹੜੀ ਸੀ ਉਹ 25% ਦੀ ਰਹਿ ਗਈ ਜਿਨ੍ਹਾਂ ਨੇ ਰਾਜ ਦੇ ਸੁੱਖ ਵਾਸਤੇ ਪੱਗਾਂ ਸਜਾਈਆਂ ਸੀ ਜਦੋਂ ਰਾਜ ਬਦਲ ਗਿਆ ਉਹਨਾਂ ਨੇ ਪੱਗਾਂ ਲਾ ਕੇ ਟੋਪੀਆਂ ਲੈ ਲਈਆਂ ਅੰਗਰੇਜ਼ਾਂ ਵਾਲੀਆਂ ਐਸੇ ਭਿਆਨਕ ਦੌਰ ਦੇ ਵਿੱਚ ਸੰਤ ਅਦਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਸਿੱਖੀ ਦੇ ਪ੍ਰਚਾਰ ਦਾ ਬੀੜਾ ਜਿਹੜਾ ਸੀ ਚੁੱਕਿਆ ਪਿੰਡ-ਪਿੰਡ ਗਏ ਘਰ-ਘਰ ਗਏ ਸਿੱਖਾਂ ਨੂੰ ਸਿੱਖ ਹੀ ਦੇ ਵਿੱਚ ਪਰਪੱਕੀ ਨਹੀਂ ਕੀਤਾ ਬਲਕਿ ਗੈਰ ਸਿੱਖਾਂ ਨੂੰ ਜਿਹੜਾ ਸੀ ਉਹ ਸਿੱਖ ਸਜਾਇਆ ਉਹਨਾਂ ਨੇ ਐਸੀ ਗੁਰਤੀ ਦਿੱਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹਨਾਂ ਨੇ ਪ੍ਰਵਚਨ ਜਿਹੜਾ ਸੀ ਉਹ ਸਿੱਖ ਸੰਗਤਾਂ ਦੇ ਦਿਲਾਂ ਦੇ ਵਿੱਚ ਬਿਠਾਇਆ ਜਿਹੜਾ ਉਹਨੇ ਨਾਦੇੜ ਸਾਹਿਬ ਦੀ ਧਰਤੀ ਤੇ ਬੋਲਿਆ ਸੀ ਕਿ ਆ ਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਤੇ ਸੰਤਾਂ ਦੀ ਦਿੱਤੀ ਦਿੜਤਾ ਹੀ ਸੀ ਕਿ ਸੰਗਤ ਦੇ ਵਿੱਚੋਂ ਫਿਰ ਲਹਿਰਾਂ ਉੱਠੀਆਂ ਜਿਵੇਂ ਮੰਚ ਦੇ ਵਿੱਚ ਮੰਚ ਦੇ ਉੱਤੇ ਜਿਵੇਂ ਪਹਿਲੋ ਵੀ ਖੈਰਾ ਸਾਹਿਬ ਬਿਆਨ ਕਰਕੇ ਗਏ ਨੇ ਗਦਰ ਲਹਿਰ ਉੱਠੀ ਸਿੰਘ ਸਭਾ ਲਹਿਰ ਉੱਠੀ ਗੁਰਦੁਆਰਾ ਸੁਧਾਰ ਲਹਿਰ ਉੱਠੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਜਹੀਆਂ ਸੰਸਥਾਵਾਂ ਜਿਹੜੀਆਂ ਸਿਓ ਬਣੀਆਂ ਇਨ੍ਹਾਂ ਸਾਰੀਆਂ ਮੂਵਮੈਂਟਾਂ ਤੇ ਇਨ੍ਹਾਂ ਸੰਸਾਰੀਆਂ ਸੰਸਥਾਵਾਂ ਨੂੰ ਬਣਾਉਣ ਦੇ ਵਿੱਚ ਪੈਦਾ ਕਰਨ ਦੇ ਵਿੱਚ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਲਈ ਅੱਜ ਵੱਡੀ ਗਿਣਤੀ ਚ ਪੰਥ ਦੀਆਂ ਨਮਾਇੰਦਾ ਸੰਸਥਾਵਾਂ ਜਥੇਬੰਦੀਆਂ ਰਾਜਨੀਤਿਕ ਪਾਰਟੀਆਂ ਦੇ ਨਮਾਇंदे ਜਿਹੜੇ ਨੇ ਉਹ ਇੱਥੇ ਮੰਚ ਦੇ ਉੱਤੇ ਹਾਜ਼ਰ ਹੋਏ ਨੇ ਸਾਧ ਸੰਗਤ ਜੀ ਸਿਧਾਂਤ ਕੌਮਾਂ ਨੂੰ ਪੈਦਾ ਕਰਦੇ ਐ ਸਿਧਾਂਤ ਨਹੀਂ ਹੁੰਦੀਆਂ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਕੌਮਾਂ ਦੀ ਉਹ ਸਾਰੀ ਹੁੰਦੀ ਹੈ ਕੌਮਾਂ ਤੋਂ ਸਿਧਾਂਤ ਕਦੇ ਨਹੀਂ ਵਾਰੇ ਜਾ ਸਕਦੇ ਸਿਧਾਂਤ ਤੋਂ ਕੌਮਾਂ ਵਾਰੀਆਂ ਜਾਂਦੀਆਂ ਨੇ ਪੁਰਖ ਬਾਰੇ ਜਾਂਦੇ ਨੇ ਅੱਜ ਅਸੀਂ ਜਿਹੜਾ ਦੇਖ ਰਹੇ ਹਾਂ ਸਭ ਤੋਂ ਵੱਡਾ ਖੋਰਾ ਜਿਹੜਾ ਲੱਗ ਰਿਹਾ ਉਹ ਸਾਡੇ ਸਿਧਾਂਤ ਨੂੰ ਲੱਗ ਰਿਹਾ ਸਾਡੇ ਸਿਧਾਂਤ ਨੂੰ ਲੱਗ ਰਿਹਾ ਸਾਡੀਆਂ ਪਰੰਪਰਾਵਾਂ ਨੂੰ ਲੱਗ ਰਿਹਾ ਔਰ ਅਸੀਂ ਬੇਬਸ ਲਾਚਾਰਗੀ ਦੇ ਨਾਲ ਉਸ ਲਗ ਰਹੇ ਖੋਰੇ ਵੱਲ ਦੇਖ ਰਹੇ ਸ੍ਰੀ ਮੁਕਸਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਬਹੁਤ ਹੀ ਵਰਤਨ ਵਾਲੇ ਲੀਡਰ ਸਨ ਸਰਦਾਰ ਸਰਦਰਸ਼ਨ ਸਿੰਘ ਜੀ ਮਰਾੜ ਉਹ ਐਮਐਲਏ ਵੀ ਮੁਕਸਰ ਸਾਹਿਬ ਤੋਂ ਰਹੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਰਹੇ ਮੇਰਾ ਉਹਨਾਂ ਨਾਲ ਬੜਾ ਪਿਆਰ ਸੀ ਜਦੋਂ ਦਰਬਾਰ ਸਾਹਿਬ ਸ੍ਰੀ ਮੁਕਸਰ ਸਾਹਿਬ ਮੱਥਾ ਟੇਕਣ ਆਉਣਾ ਉਹਨਾਂ ਤੋਂ ਪੁਰਾਣੀਆਂ ਗੱਲਾਂ ਸੁਣਨੀਆਂ ਉਹਨਾਂ ਨੇ ਇੱਕ ਗੱਲ ਸੁਣਾਈ ਜੋ ਮੈਂ ਆਪਦੀ ਨਾਲ ਸਾਂਝੀ ਕਰਨੀ ਚਾਹੁੰਦਾ ਉਹ ਕਹਿੰਦੇ ਜਦੋਂ 1984 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਸਚਖੰਡ ਸ੍ਰੀ ਹਰਮੰਦਰ ਸਾਹਿਬ ਤੇ ਵਕਤ ਦੀ ਹਕੂਮਤ ਨੇ ਹਮਲਾ ਕੀਤਾ ਤੇ ਸਾਰੀ ਕੌਮ ਜਿਹੜੀ ਸੀ ਉਦੇ ਜਜਬਾਤ ਜਿਹੜੇ ਸੀ ਉਹ ਭਟਕ ਗਏ ਸੁਭਾਵਕ ਸੀ ਕਹਿੰਦੇ 10 15 ਦਿਨਾਂ ਬਾਅਦ ਅਸੀਂ ਕੁਝ ਨੌਜਵਾਨਾਂ ਨੇ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਮਨ ਬਣਾ ਲਿਆ ਅਸੀਂ 10 15 20 ਦਿਨਾਂ ਬਾਅਦ ਕਹਿੰਦੇ 4-5 ਨੌਜਵਾਨ ਕਿਉਂਕਿ ਜਵਾਨ ਸੀ ਅਸੀਂ ਸ੍ਰੀ ਅਮਰਸਰ ਸਾਹਿਬ ਪੁਜੇ ਤੇ ਜਦੋਂ ਦਰਬਾਰ ਸਾਹਿਬ ਦੀ ਪ੍ਰਕਰਮਾਂ ਦੇ ਵਿੱਚ ਕਦਮ ਰੱਖਿਆ ਤੇ ਕੀ ਦੇਖਿਆ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਜਿਹੜੀ ਹੈ ਉਹ ਖੰਡਤ ਹੋਈ ਪਈ ਹੈ ਢਹ ਢੇਰੀ ਹੋਈ ਪਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਢਹ ਢੇਰੀ ਹੋਈ ਇਮਾਰਤ ਵੱਲ ਕਹਿੰਦੇ ਦੇਖ ਰਹੇ ਸੀ ਮਨ ਦੇ ਵਿੱਚ ਖੂਨ ਖੌਲ ਬਲਬਲੇ ਉੱਠ ਰਹੇ ਸੀ ਤੇ ਰਗਾਂ ਦੇ ਵਿੱਚ ਖੂਨ ਖੌਲ ਰਿਆ ਸੀ ਪਰ ਬੋਲਿਆ ਕੁਝ ਨਾ ਗਿਆ ਮੱਥਾ ਟੇਕਿਆ ਕਹਿੰਦੇ ਅਸੀਂ ਬਾਹਰ ਨੂੰ ਨਿਕਲਿਆ ਜਜ਼ਬਾਤ ਭੜਕੇ ਹੋਏ ਸੀ ਜਦੋਂ ਕਹਿੰਦੇ ਬਾਹਰ ਆਏ ਤੇ ਬਾਹਰ ਇੱਕ CRP ਦਾ ਨਾਕਾ ਲੱਗਿਆ ਸੀ CRP ਵਾਲਿਆਂ ਨੇ ਕਹਿੰਦੇ ਸਾਨੂੰ ਰੋਕ ਲਿਆ ਪਹਿਲਾਂ ਤਾਂ ਪੁੱਛਿਆ ਕਹਿੰਦੇ ਕਹਾਂ ਸੇ ਆਇਓ ਕਹਿੰਦਾ ਸੀ ਆਪਣੇ ਇਲਾਕੇ ਦਾ ਨਾਮ ਦੱਸਦਾ ਕਹਿੰਦੇ ਨਹੀਂ ਅਬ ਕਹਾਂ ਸੇ ਆਇਓ ਕਹਿੰਦਾ ਸੀ ਆਖੇ ਜੀ ਸ੍ਰੀ ਦਰਬਾਰ ਸਾਹਿਬ ਮੱਥਾ ਟੇਕ ਕੇ ਆਇਆ ਕਹਿੰਦੇ ਉਹ ਸੀਆਰਪੀ ਵਾਲੇ ਦਾ ਅਫਸਰ ਸਾਨੂੰ ਕਹਿੰਦਾ ਕੌਣ ਹੋ ਤੂੰ ਕਹਿੰਦਾ ਜਦੋਂ ਉਹਨੇ ਤਹਿਸ਼ ਦੇ ਵਿੱਚ ਆ ਕੇ ਕਿਹਾ ਨਾ ਕੌਣ ਹੋ ਤੂੰ ਤੇ ਸਾਡੇ ਵੀ ਕਹਿੰਦਾ ਜज्ਬਾਤ ਭੜਕੇ ਹੋਏ ਸੀ ਕਹਿੰਦਾ ਅਸੀਂ ਉੱਚੀ ਆਵਾਜ਼ ਦੇ ਵਿੱਚ ਕਿਹਾ ਅਸੀਂ ਆ ਜੀ ਗੋਲੇ ਸਿੱਖ ਉਹ ਕਹਿੰਦਾ ਸੀਆਰਪੀ ਦਾ ਅਫਸਰ ਕਹਿਣ ਲੱਗਿਆ ਕਹਿੰਦਾ ਇਹ ਗੋਲਾ ਸਿੱਖ ਕਿਹਾ ਹੁੰਦਾ ਹੈ ਉਹ ਕਹਿੰਦਾ ਮੈਂ ਕਿਹਾ ਜੀ ਗੋਲਾ ਸਿੱਖ ਹੁੰਦਾ ਹੈ ਜੋ ਟੱਠੇ ਹੋਇਆ ਅਕਾਲ ਤਖਤ ਸਾਹਿਬ ਕੋ ਦੇਖ ਕੇ ਬਿਸ਼ਰਮੀ ਕੇ ਸਾਥ ਆਪਣੇ ਘਰ ਕੋ ਚਲਾ ਜਾਏ ਉਹ ਗੋਲਾ ਸਿੱਖ ਹੁੰਦਾ ਹੈ ਅੱਜ ਸਾਧ ਸੰਗਤ ਜੀ ਸੰਗਤਾਂਤ ਟਹਿਰੇ ਆ ਪਰੰਪਰਾਵਾਂ ਟਹਿਰੀਆਂ ਮੈਂ ਕਿਸੇ ਨੂੰ ਕਹਿਣ ਦਾ ਕੋਈ ਅਧਿਕਾਰ ਨਹੀਂ ਰੱਖਦਾ ਪਰ ਮੈਂ ਸਭ ਤੋਂ ਵੱਡਾ ਉਹ ਸਿੱਖਾਂ ਜਿਹੜਾ ਸੁਖਦਰਸ਼ਨ ਸਿੰਘ ਬਰਾੜ ਨੇ ਆਪਣੇ ਆਪ ਨੂੰ ਕਿਹਾ ਸੀ ਮੈਨੂੰ ਅਕਾਲੀ ਫੂਲਾ ਸਿੰਘ ਅਵਾਰਡ ਇੱਥੇ ਸੰਗਤ ਨੇ ਦਿੱਤਾ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਜਥੇਦਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਬਾਬਾ ਅਕਾਲੀ ਫੂਲਾ ਸਿੰਘ ਦੇ ਅਸੀਂ ਨੌਂ ਦੀ ਮੈਲ ਦੇ ਬਰਾਬਰ ਨਹੀਂ ਹਾਂ ਇੱਕ ਹੋਰ ਵੀ ਅਵਾਰਡ ਹੈਗਾ ਕੌਮ ਕੋਲੇ ਇਹ ਅਵਾਰਡ ਦਾ ਸਨਮਾਨ ਦਾ ਪ੍ਰਤੀਕ ਹੈ ਨਾ ਇੱਕ ਹੋਰ ਵੀ ਅਵਾਰਡ ਹੈਗਾ ਕੌਮ ਕੌਲੇ ਜਿਹੜਾ અપਮਾਨ ਦਾ ਪ੍ਰਤੀਕ ਹੈ ਮੈਂ ਤਾਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਨੇ ਉਸ ਅਵਾਰਡ ਤੋਂ ਬਚਾਲਿਆ ਨਹੀਂ ਪਤਾ ਨਹੀਂ ਕੀ ਹੋਣਾ ਸੀ ਧੰਨਵਾਦ ਹੈ ਅਹੁਦੇ ਤਾਂ ਆਉਂਦੇ ਰਹਿੰਦੇ ਨੇ ਜਾਂਦੇ ਰਹਿੰਦੇ ਨੇ ਸਰੀਰ ਜਮਉਂਦੇ ਰਹਿੰਦੇ ਨੇ ਮਰਦੇ ਜਾਂਦੇ ਰਹਿੰਦੇ ਨੇ ਪਰ ਉਹ ਅਵਾਰਡ ਬੜਾ ਭੈੜਾ ਹੈ ਜਿਹਦੇ ਤੋਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਰੱਖਿਆ ਕਰ ਲਈ ਹੈ ਰਹਿ ਗਏ ਉਹ ਅਵਾਰਡ ਲੈਣ ਨੂੰ ਸਾ ਸੰਗਤ ਜੀ ਅੱਜ ਲੋੜ ਹੈ ਕਿ ਅਸੀਂ ਉਠੀਏ ਖਾਸ ਤੌਰ ਤੇ ਨੌਜਵਾਨ ਅਸੀਂ ਉਠੀਏ ਇਕੱਠੇ ਹੋਈਏ ਜਿਹੜੇ ਸਾਡੇ ਮਤਭੇਦ ਆਏ ਅਸੀਂ ਬਾਅਦ ਚ ਹੱਲ ਕਰ ਲਾਂਗੇ ਵੈਸੇ ਮਤਭੇਦ ਕੋਈ ਵੱਡੇ ਨਹੀਂ ਹੁੰਦੇ ਮਨ ਭੇਦ ਵੱਡੇ ਹੁੰਦੇ ਆ ਕੌਮਾਂ ਚ ਮਨ ਭੇਦ ਨਹੀਂ ਹੋਣੇ ਚਾਹੀਦੇ ਮਤਭੇਦ ਤਾਂ ਮੀਆਂ ਬੀਬੀ ਚ ਹੋ ਜਾਂਦੇ ਆ ਭਰਾ ਭਰਾ ਚ ਹੋ ਜਾਂਦੇ ਆ ਪਿਓ ਪੁੱਤ ਚ ਹੋ ਜਾਂਦੇ ਆ ਇਹ ਤਾਂ ਸੁੱਲ ਜ ਜਾਂਦੇ ਹੁੰਦੇ ਆ। ਮਨ ਭੇਜ ਨਹੀਂ ਹੋਣੇ ਚਾਹੀਦੇ। ਅਸੀਂ ਮਨ ਭੇਦਾਂ ਤੋਂ ਰਹਿ ਤੋਕੇ ਅਸੀਂ ਇਕੱਠੇ ਹੋਈਏ। ਨੌਜਵਾਨ ਸਾਡਾ ਜਿਹੜਾ ਸਿੱਖ ਨੌਜਵਾਨ ਹੈ ਉਹ ਅੱਗੇ ਆਵੇ। ਅਸੀਂ ਆਪਣੀਆਂ ਪਰੰਪਰਾਵਾਂ ਬਚਾਈਏ। ਅਸੀਂ ਆਪਣੇ ਸਿਧਾਂਤ ਬਚਾਈਏ। ਜੇ ਪਰੰਪਰਾਵਾਂ ਰਹਿ ਗਈਆਂ, ਸਿਧਾਂਤ ਰਹਿ ਗਏ ਜਿਵੇਂ ਰਤਨ ਸਿੰਘ ਭੰਗੂ ਲਿਖਦੇ ਆ ਨਾ ਪੰਥ ਪ੍ਰਕਾਸ਼ ਦੇ ਵਿੱਚ। ਪਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਕਿਸਿਆਂ ਨੇ ਅਰਦਾਸ ਕੀਤੀ ਸੀ ਗ੍ਰੰਥ ਕੀ ਰਹੇਗੀ ਤਾਂ ਪੰਥ ਕੀ ਰਹੇਗੀ ਲਾਜ ਪੰਥ ਹੀ ਨਾ ਰਹਾ ਤੇ ਗ੍ਰੰਥ ਕੌਣ ਮੰਨੇਗਾ ਜੇ ਸਿਧਾਂਤ ਹੀ ਨਾ ਰਹੇ ਪਰੰਪਰਾਵਾਂ ਹੀ ਰਹੀਆਂ ਤੇ ਫਿਰ ਸਾਡੀ ਹੋਂਦ ਵੀ ਕਿੱਥੇ ਰਹੇਗੀ ਸੋ ਸਾਧ ਸੰਗਤ ਜੀ ਇਕੱਠੇ ਹੋਈਏ ਮੈਂ ਜੋ ਅਕਾਲ ટ્રਸਟ ਹੈ ਬੜੂ ਸਾਹਕ ਦਾ ਮੈਂ ਉਹਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਆ ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋ ਜਹਾਨ ਦੇ ਵਾਲੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਤੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਮਸਤਵਾਨਾ ਸਾਹਿਬ ਵਿਖੇ ਜੁੜ ਬੈਠੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਬੰਦਗੀ ਦੇ ਰੰਗ ਦੇ ਵਿੱਚ ਰੰਗੀ ਹੋਈ ਰੂਹ ਸੰਤ ਬਾਬਾ ਅਤਰ ਸਿੰਘ ਜੀ ਉਹਨਾਂ ਦੀ ਯਾਦ ਦੇ ਵਿੱਚ ਇਕੱਠੇ ਹੋਏ ਆ ਪਤਾ ਹੈ ਸਾਧ ਸੰਗਤ ਜੀ ਅਸੀਂ ਉਹਨਾਂ ਨੂੰ ਕਿਉਂ ਯਾਦ ਕਰ ਰਹੇ ਹਾਂ ਕਿਉਂਕਿ ਅੱਜ ਅਸੀਂ ਜਿਸ ਪੋਜੀਸ਼ਨ ਦੇ ਵਿੱਚ ਆ ਸਾਨੂੰ ਇਸ ਪੋਜੀਸ਼ਨ ਦੇ ਵਿੱਚ ਪਹੁੰਚਾਉਣ ਦੇ ਲਈ ਸੰਤਾ ਦਾ ਬਹੁਤ ਵੱਡਾ ਯੋਗਦਾਨ ਹੈ 1849 ਦੇ ਵਿੱਚ ਅੰਗਰੇਜ਼ਾਂ ਨੇ ਪੰਜਾਬ ਨੂੰ ਹੜੱਪ ਲਿਆ ਖਾ ਲਿਆ ਮਰਦ ਕਰ ਲਿਆ ਪੰਜਾਬ ਨੂੰ ਅੰਗਰੇਜ਼ਾਂ ਨੇ ਤੇ ਕੌਮ ਉਦਾਸ ਹੋ ਗਈ ਸੁਭਾਵਕ ਹੀ ਹੈ 50 ਸਾਲ ਤੋਂ 60 ਸਾਲ ਤੋਂ ਬੰਦਾ ਇੱਕ ਘਰ 'ਚ ਰਹਿ ਰਿਹਾ ਤੁਸੀਂ ਉਹਦੇ ਪਰਿਵਾਰ ਸਹਿਤ ਉਹਨੂੰ ਬਾਹ ਫੜ ਕੇ ਘਰੋਂ ਸੜਕ 'ਤੇ ਬਿਠਾ ਦਿੰਨੇ ਹੋ ਤੇ ਉਹਦੇ 'ਚ ਉਦਾਸੀ ਤਾਂ ਆਉਂਦੀ ਹੈ ਅੰਗਰੇਜ਼ਾਂ ਨੇ ਕਈ ਸਿੱਖਾਂ ਨੂੰ ਪੈਨਸ਼ਨਾਂ ਦੇ ਕੇ ਘਰਾਂ ਨੂੰ ਤੋੜਤਾ ਕਈਆਂ ਨੂੰ ਜੇਲ੍ਹਾਂ 'ਚ ਬੰਦ ਕਰਤਾ ਕਈਆਂ ਨੂੰ ਕਾਲੇ ਪਾਣੀ ਭੇਜਤਾ ਬਾਅਦ ਵਿੱਚ ਜਿਨ੍ਹਾਂ ਨੂੰ ਪੈਨਸ਼ਨਾਂ ਦਿੱਤੀਆਂ ਉਹਨਾਂ ਦੀਆਂ ਪੈਨਸ਼ਨਾਂ ਹੌਲੀ-ਹੌਲੀ ਕਟਾ ਕੇ ਬੰਦ ਕਰਤੀਆਂ ਸਿੱਖ ਬੜੇ ਨਿਰਾਸ਼ ਹੋਏ ਔਰ ਨਿਰਾਸ਼ਾ ਦਾ ਆਲਮ ਇਸ ਤਰ ਪਰਸਰ ਗਿਆ ਕਿ ਜਿਹੜੇ ਗੈਰ ਸਿੱਖ ਸੀ ਉਹਨਾਂ ਨੇ ਸਿੱਖੀ ਤੋਂ ਮੂੰਹ ਮੋੜਨਾ ਜਿਹੜਾ ਸੀ ਸ਼ੁਰੂ ਕਰਤਾ ਇਹ ਵੀ ਕਿਹਾ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਿੱਖਾਂ ਦੀ ਗਿਣਤੀ ਜਿਹੜੀ ਆ ਬਹੁਤ ਜ਼ਿਆਦਾ ਸੀ ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋਇਆ ਤੇ ਸਿੱਖਾਂ ਦੀ ਗਿਣਤੀ ਜਿਹੜੀ ਸੀ ਉਹ 25% ਦੀ ਰਹਿ ਗਈ ਜਿਨ੍ਹਾਂ ਨੇ ਰਾਜ ਦੇ ਸੁੱਖ ਵਾਸਤੇ ਪੱਗਾਂ ਸਜਾਈਆਂ ਸੀ ਜਦੋਂ ਰਾਜ ਬਦਲ ਗਿਆ ਉਹਨਾਂ ਨੇ ਪਗਾ ਲਾ ਕੇ ਟੋਪੀਆਂ ਲੈ ਲਈਆਂ ਅੰਗਰੇਜ਼ਾਂ ਵਾਲੀਆਂ ਐਸੇ ਭਿਆਨਕ ਦੌਰ ਦੇ ਵਿੱਚ ਸੰਤ ਅਦਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਸਿੱਖੀ ਦੇ ਪ੍ਰਚਾਰ ਦਾ ਵੀੜਾ ਜਿਹੜਾ ਸੀ ਚੁੱਕਿਆ ਪਿੰਡ-ਪਿੰਡ ਗਏ ਘਰ-ਘਰ ਗਏ ਸਿੱਖਾਂ ਨੂੰ ਸਿੱਖ ਹੀ ਦੇ ਵਿੱਚ ਪਰਪੱਕੀ ਨਹੀਂ ਕੀਤਾ ਬਲਕਿ ਗੈਰ ਸਿੱਖਾਂ ਨੂੰ ਜਿਹੜਾ ਸੀ ਉਹ ਸਿੱਖ ਸਜਾਇਆ ਉਹਨਾਂ ਨੇ ਐਸੀ ਗੁਰਤੀ ਦਿੱਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹਨਾਂ ਨੇ ਪ੍ਰਵਚਨ ਜਿਹੜਾ ਸੀ ਉਹ ਸਿੱਖ ਸੰਗਤਾਂ ਦੇ ਦਿਲਾਂ ਦੇ ਵਿੱਚ ਬਿਠਾਇਆ ਜਿਹੜਾ ਉਹਨਾਂ ਨੇ ਨਾਦੇੜ ਸਾਹਿਬ ਦੀ ਧਰਤੀ ਤੇ ਬੋਲਿਆ ਸੀ ਕਿ ਆ ਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਤੇ ਸੰਤਾਂ ਦੀ ਦਿੱਤੀ ਦਿੜਤਾ ਹੀ ਸੀ ਕਿ ਸੰਗਤ ਦੇ ਵਿੱਚੋਂ ਫਿਰ ਲਹਿਰਾਂ ਉੱਠੀਆਂ ਜਿਵੇਂ ਮੰਚ ਦੇ ਵਿੱਚ ਮੰਚ ਦੇ ਉੱਤੇ ਜਿਵੇਂ ਪਹਿਲੋ ਵੀ ਖੈਰਾ ਸਾਹਿਬ ਬਿਆਨ ਕਰਕੇ ਗਏ ਨੇ ਗਦਰ ਲਹਿਰ ਉੱਠੀ ਸਿੰਘ ਸਭਾ ਲਹਿਰ ਉੱਠੀ ਗੁਰਦੁਆਰਾ ਸੁਧਾਰ ਲਹਿਰ ਉੱਠੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਜਹੀਆਂ ਸੰਸਥਾਵਾਂ ਜਿਹੜੀਆਂ ਸੀ ਉਹ ਬਣੀਆਂ ਇਨ੍ਹਾਂ ਸਾਰੀਆਂ ਮੂਵਮੈਂਟਾਂ ਤੇ ਇਨ੍ਹਾਂ ਸਾਰੀਆਂ ਸੰਸਥਾਵਾਂ ਨੂੰ ਬਣਾਉਣ ਦੇ ਵਿੱਚ ਪੈਦਾ ਕਰਨ ਦੇ ਵਿੱਚ ਸੰਤ ਅਤਰ ਸਿੰਘ ਜੀ ਮਸਤਵਾਨਾ ਸਾਹਿਬ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਲਈ ਅੱਜ ਵੱਡੀ ਗਿਣਤੀ ਚ ਪੰਥ ਦੀਆਂ ਨਮਾਇੰਦਾ ਸੰਸਥਾਵਾਂ ਜਥੇਬੰਦੀਆਂ ਰਾਜਨੀਤਿਕ ਪਾਰਟੀਆਂ ਦੇ ਨਮਾਇंदे ਜਿਹੜੇ ਨੇ ਉਹ ਇੱਥੇ ਮੰਚ ਦੇ ਉੱਤੇ ਹਾਜ਼ਰ ਹੋਏ ਨੇ ਸਾਧ ਸੰਗਤ ਜੀ ਸਿਧਾਂਤ ਕੌਮਾਂ ਨੂੰ ਪੈਦਾ ਕਰਦੇ ਆ ਸਿਧਾਂਤ ਨਹੀਂ ਹੁੰਦੀਆਂ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਕੌਮਾਂ ਦੀ ਉਹ ਸਾਰੀ ਹੁੰਦੀ ਹੈ ਕੌਮਾਂ ਤੋਂ ਸਿਧਾਂਤ ਕਦੇ ਨਹੀਂ ਵਾਰੇ ਜਾ ਸਕਦੇ ਸਿਧਾਂਤ ਤੋਂ ਕੌਮਾਂ ਵਾਰੀਆਂ ਜਾਂਦੀਆਂ ਨੇ ਪੁਰਖ ਵਾਰੇ ਜਾਂਦੇ ਨੇ ਅੱਜ ਅਸੀਂ ਜਿਹੜਾ ਦੇਖ ਰਹੇ ਹਾਂ ਸਭ ਤੋਂ ਵੱਡਾ ਖੋਰਾ ਜਿਹੜਾ ਲੱਗ ਰਿਹਾ ਉਹ ਸਾਡੇ ਸਿਧਾਂਤ ਨੂੰ ਲੱਗ ਰਿਹਾ ਸਾਡੇ ਸਿਧਾਂਤ ਨੂੰ ਲੱਗ ਰਿਹਾ ਸਾਡੀਆਂ ਪਰੰਪਰਾਵਾਂ ਨੂੰ ਲੱਗ ਰਿਹਾ ਔਰ ਅਸੀਂ ਬੇਬਸ ਲਾਚਾਰਗੀ ਦੇ ਨਾਲ ਉਸ ਲਗ ਰਹੇ ਖੋਰੇ ਵੱਲ ਦੇਖ ਰਹੇ ਸ੍ਰੀ ਮੁਕਸਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਬਹੁਤ ਹੀ ਵਰਤਨ ਵਾਲੇ ਲੀਡਰ ਸਨ ਸਰਦਾਰ ਸਰਦਰਸ਼ਨ ਸਿੰਘ ਜੀ ਮਰਾੜ ਉਹ ਐਮਐਲਏ ਵੀ ਮੁਕਸਰ ਸਾਹਿਬ ਤੋਂ ਰਹੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਰਹੇ ਮੇਰਾ ਉਹਨਾਂ ਨਾਲ ਬੜਾ ਪਿਆਰ ਸੀ ਜਦੋਂ ਦਰਬਾਰ ਸਾਹਿਬ ਸ੍ਰੀ ਮੁਕਸਰ ਸਾਹਿਬ ਮੱਥਾ ਟੇਕਣ ਆਉਣਾ ਉਹਨਾਂ ਤੋਂ ਪੁਰਾਣੀਆਂ ਗੱਲਾਂ ਸੁਣਨੀਆਂ ਉਹਨਾਂ ਨੇ ਇੱਕ ਗੱਲ ਸੁਣਾਈ ਜੋ ਮੈਂ ਆਪਦੀ ਨਾਲ ਸਾਂਝੀ ਕਰਨੀ ਚਾਹੁੰਨਾ ਉਹ ਕਹਿੰਦੇ ਜਦੋਂ 1984 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਸਚਖੰਡ ਸ੍ਰੀ ਹਰਮੰਦਰ ਸਾਹਿਬ ਤੇ ਵਕਤ ਦੀ ਹਕੂਮਤ ਨੇ ਹਮਲਾ ਕੀਤਾ ਤੇ ਸਾਰੀ ਕੌਮ ਜਿਹੜੀ ਸੀ ਉਹਦੇ ਜज्ਬਾਤ ਜਿਹੜੇ ਸੀ ਉਹ ਪਟਕ ਗਏ ਸੁਭਾਵਕ ਸੀ ਕਹਿੰਦੇ 10 15 ਦਿਨਾਂ ਬਾਅਦ ਅਸੀਂ ਕੁਝ ਨੌਜਵਾਨਾਂ ਨੇ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਮਨ ਬਣਾ ਲਿਆ ਅਸੀਂ 10 15 20 ਦਿਨਾਂ ਬਾਅਦ ਕਹਿੰਦੇ 4-5 ਨੌਜਵਾਨ ਕਿਉਂਕਿ ਜਵਾਨ ਸੀ ਅਸੀਂ ਸ੍ਰੀ ਅਮਰਸਰ ਸਾਹਿਬ ਪੁਜੇ ਤੇ ਜਦੋਂ ਦਰਬਾਰ ਸਾਹਿਬ ਦੀ ਪ੍ਰਕਰਮਾਂ ਦੇ ਵਿੱਚ ਕਦਮ ਰੱਖਿਆ ਤੇ ਕੀ ਦੇਖਿਆ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਜਿਹੜੀ ਹੈ ਉਹ ਖੰਡਤ ਹੋਈ ਪਈ ਹੈ ਢਾਹ ਢੇਰੀ ਹੋਈ ਪਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਢਾਹ ਢੇਰੀ ਹੋਈ ਇਮਾਰਤ ਵੱਲ ਕਹਿੰਦੇ ਦੇਖ ਰਹੇ ਸੀ ਮਨ ਦੇ ਵਿੱਚ ਖੂਨ ਖੌਲ ਬਲਬਲੇ ਉੱਠ ਰਹੇ ਸੀ ਤੇ ਰਗਾਂ ਦੇ ਵਿੱਚ ਖੂਨ ਖੋਲ ਰਿਆ ਸੀ ਪਰ ਬੋਲਿਆ ਕੁਝ ਨਾ ਗਿਆ ਮੱਥਾ ਟੇਕਿਆ ਕਹਿੰਦੇ ਅਸੀਂ